ਪੰਜਾਬ ਅੰਦਰ ਗਰਮੀ ਆਪਣੇ ਸਿਖਰਾਂ ਤੇ ਹੈ, ਜਿਸ ਕਾਰਨ ਆਮ ਜਨ ਜੀਵਨ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਰਿਹਾ ਹੈ। ਬਿਜਲੀ ਦੀ ਮੰਗ ਲਗਾਤਾਰ ਵਧਦੀ ਜਾ ਰਹੀ ਹੈ। ਅਜੇ ਤਾਂ ਗਰਮੀ ਦੀ ਸ਼ੁਰੂਆਤ ਹੀ ਹੋਈ ਹੈ, ਪਰ ਸਰਕਾਰਾਂ ਦੇ ਸਰਪਲਸ ਬਿਜਲੀ ਦੇ ਦਾਅਵੇ ਫੋਕੇ ਸਾਬਤ ਹੋ ਰਹੇ ਹਨ, ਕਿਉਂਕਿ ਵਾਰ-ਵਾਰ ਬਿਜਲੀ ਦੇ ਲੰਬੇ-ਲੰਬੇ ਕੱਟ ਲੱਗ ਰਹੇ ਹਨ, ਜੋ ਆਮ ਜਨਤਾ ਦੀਆਂ ਮੁਸ਼ਕਲਾਂ ਵਿੱਚ ਲਗਾਤਾਰ ਵਾਧਾ ਕਰ ਰਹੇ ਹਨ। ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡ ਰੁੜਕਾ ਕਲਾਂ ਵਿਖੇ 66 ਕੇਵੀ ਸਬ ਸਟੇਸ਼ਨ ਹੈ, ਜਿਸ ਤੋਂ ਬਿਜਲੀ ਸਪਲਾਈ ਕਰ ਰਹੇ ਪਿੰਡਾਂ ਵਿੱਚ ਬਿਜਲੀ ਸਪਲਾਈ ਦਾ ਬਹੁਤ ਹੀ ਮਾੜਾ ਹਾਲ ਹੈ। ਕੁਝ ਦਿਨ ਪਹਿਲਾਂ ਬੀੜ ਬਾਂਸੀਆਂ, ਜੈਤੋਵਾਲ, ਪਾਸਲਾ ਦੇ ਪਿੰਡਾਂ ਦੇ ਲੋਕ ਬਿਜਲੀ ਸਪਲਾਈ ਨਾ ਆਉਣ ਕਾਰਨ ਰਾਤ ਦੇ 10 ਵਜੇ ਤੱਕ ਬਿਜਲੀ ਦਫ਼ਤਰ ਵਿਖੇ ਬੈਠੇ ਰਹੇ ਸਨ, ਪਰ ਮੌਕੇ ਤੇ ਹਾਜ਼ਰ ਜੇਈ ਵੱਲੋਂ ਉਹਨਾਂ ਨਾਲ ਸਿੱਧੇ ਮੂੰਹ ਗੱਲ ਤੱਕ ਨਹੀਂ ਕੀਤੀ ਗਈ। ਅੱਜ ਰੁੜਕਾ ਕਲਾਂ ਦੀ ਪੱਤੀ ਬੂਲਾਕੀ ਦੇ ਨਿਵਾਸੀਆਂ ਵੱਲੋਂ ਬਿਜਲੀ ਦਫ਼ਤਰ ਦਾ ਘਿਰਾਓ ਕੀਤਾ ਗਿਆ, ਕਿਉਂਕਿ ਪਿਛਲੇ 3-4 ਦਿਨਾਂ ਤੋਂ ਬਿਜਲੀ ਸਪਲਾਈ ਵਾਰ-ਵਾਰ ਕੱਟੀ ਜਾ ਰਹੀ ਹੈ, ਜਿਸ ਤੋਂ ਅੱਕੇ ਹੋਏ ਲੋਕ ਅੱਜ ਬਿਜਲੀ ਦਫ਼ਤਰ ਰੁੜਕਾ ਕਲਾਂ ਵਿਖੇ ਪਹੁੰਚ ਗਏ, ਜਿਸ ਤੇ ਐਸਡੀਓ ਸਾਹਿਬ ਨੇ ਬਿਜਲੀ ਸਪਲਾਈ ਜਲਦੀ ਬਹਾਲ ਕਰਾਉਣ ਦਾ ਭਰੋਸਾ ਦਿਵਾਇਆ। ਉਹਨਾਂ ਨੇ ਦੱਸਿਆ ਕਿ ਬੀਤੀ ਰਾਤ ਬਿਜਲੀ ਦੀ ਬਹਾਲੀ ਲਈ ਟੈਂਪਰੇਰੀ ਟਰਾਂਸਫਾਰਮਰ ਰੱਖ ਦਿੱਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਬਾਕੀ ਮੁਸ਼ਕਲਾਂ ਦਾ ਹੱਲ ਵੀ ਜਲਦੀ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਜਮਹੂਰੀ ਕਿਸਾਨ ਸਭਾ ਦੇ ਸੂਬਾ ਸਕੱਤਰ ਕੁਲਵੰਤ ਸਿੰਘ ਸੰਧੂ ਨੇ ਕਿਹਾ ਕਿ ਪਿਛਲੇ 3-4 ਦਿਨਾਂ ਤੋਂ ਲਗਾਤਾਰ ਬਿਜਲੀ ਦੀ ਸਪਲਾਈ ਬੰਦ ਹੋ ਰਹੀ ਹੈ, ਜਿਸ ਦਾ ਕੋਈ ਵੀ ਸਥਾਈ ਹੱਲ ਨਹੀਂ ਸੀ ਕੀਤਾ ਜਾ ਰਿਹਾ। ਸੰਬੰਧਿਤ ਜੇਈ ਦੀਆਂ ਬਹੁਤ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਉਹ ਲੋਕਾਂ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ ਅਤੇ ਨਾ ਹੀ ਪਬਲਿਕ ਦਾ ਫੋਨ ਚੱਕਦਾ ਹੈ, ਜਿਸ ਕਾਰਨ ਅੱਜ ਲੋਕ ਇਕੱਠੇ ਹੋ ਕੇ ਬਿਜਲੀ ਦਫ਼ਤਰ ਰੁੜਕਾ ਕਲਾਂ ਵਿਖੇ ਪਹੁੰਚੇ ਸਨ ਅਤੇ ਉਕਤ ਜੇਈ ਨੂੰ ਸਸਪੈਂਡ ਕਰਨ ਲਈ ਉੱਚ ਅਧਿਕਾਰੀਆਂ ਨੂੰ ਮੰਗ ਪੱਤਰ ਲਿਖਿਆ ਹੈ। ਉਹਨਾਂ ਨੇ ਕਿਹਾ ਕਿ ਐਸਡੀਓ ਸਾਹਿਬ ਭੁਪਿੰਦਰ ਸਿੰਘ ਨੇ ਸਾਡੀ ਗੱਲਬਾਤ ਚੰਗੀ ਤਰ੍ਹਾਂ ਨਾਲ ਸੁਣੀ ਹੈ ਅਤੇ ਬਿਜਲੀ ਸਪਲਾਈ ਨੂੰ ਮੁੜ ਬਹਾਲ ਕਰਨ ਦਾ ਭਰੋਸਾ ਦਿਵਾਇਆ ਹੈ।
ਜਿੰਨੇ ਅਫੈਕਟਡ ਲੋਕ ਆ, ਜਿਹੜੇ ਟਰਾਂਸਫਾਰਮ ਕੰਮ ਨਾ ਕਰਨ ਕਰਕੇ 3 ਦਿਨ ਪਹਿਲਾਂ ਬੀੜ ਬਾਂਸੀਆਂ ਦੇ 50-60 ਬੰਦੇ ਰਾਤ ਨੂੰ ਆਏ ਸੀਗੇ। ਸਾਰਾ ਇਲਾਕਾ ਜਿਹੜਾ ਪ੍ਰਭਾਵਿਤ ਹੁੰਦਾ ਬਿਜਲੀ ਤੋਂ, ਪਰ ਇਹ ਜਿਹੜਾ ਸੰਬੰਧਿਤ ਚੰਨਿਆ ਸ਼ਾਇਦ ਜੇਈ ਆ, ਨਵੇਂ ਆਏ ਆ ਸਾਡੇ ਇਲਾਕੇ ਦੇ ਵਿੱਚ, ਇਹਨੂੰ ਕੋਈ ਪਤਾ ਨਹੀਂ ਕੌਣ ਕੌਣ ਆ ਕੌਣ ਨਹੀਂ। ਕਿਸੇ ਦਾ ਫੋਨ ਨਹੀਂ ਚੱਕਣਾ, ਡੀਲਿੰਗ ਠੀਕ ਨਹੀਂ ਕਰਨੀ। ਜੇ ਕੋਈ ਕੰਮ ਨੂੰ ਕਹਿੰਦਾ, ਉਹ ਕਹਿੰਦਾ ਮੇਰੀ ਮਰਜ਼ੀ, ਮੈਂ ਕਰਾਂ ਨਾ ਕਰਾਂ। ਅੱਜ ਅਸੀਂ ਸਾਰੇ ਬੀਬੀਆਂ ਤੇ ਨੌਜਵਾਨ ਤੇ ਸਾਰੇ ਜਿਹੜੇ ਆ ਘਰਾਂ 'ਚ ਰਹਿਣ ਵਾਲੇ, ਉਹ 'ਚ ਕਿਉਂਕਿ ਬੱਚਿਆਂ ਦੀ ਪੜ੍ਹਾਈ ਆਨਲਾਈਨ ਹੁੰਦੀ ਆ, ਉਹ ਬੰਦ ਹੋ ਗਈ। ਟੈਂਕੀਆਂ ਦੇ ਪਾਣੀ ਜਿਹੜੇ ਆ ਉਹ ਸੁੱਕ ਗਏ, ਦੁੱਧ ਖਰਾਬ ਹੋ ਗਏ, ਬੱਚਿਆਂ ਦਾ ਵੈਸੇ ਹੀ ਇੰਨੀ ਗਰਮੀ 'ਚ ਰਹਿਣਾ ਮੁਸ਼ਕਲ ਆ। 4 ਦਿਨ ਤੋਂ ਇਹ ਟਰਾਂਸਫਾਰਮ ਖਰਾਬ ਕਰ ਰਿਹਾ ਸੀ, ਪਰ ਜੇਈ ਸਾਹਿਬ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਕੱਲ੍ਹ ਟਰਾਈ ਕੀਤੀ ਤਾਂ ਟਰਾਂਸਫਾਰਮ ਹੀ ਉੱਡ ਗਿਆ, ਫਿਰ ਬਿਲਕੁਲ ਹੀ ਕੋਈ ਪ੍ਰਬੰਧ ਨਹੀਂ ਸੀ। ਫਿਰ ਐਸਡੀਓ ਸਾਹਿਬ ਨਾਲ ਅਸੀਂ ਗੱਲ ਕੀਤੀ, ਜੇਈ ਸਾਹਿਬ ਨੇ ਫੋਨ ਨਹੀਂ ਚੱਕਿਆ। ਐਸਡੀਓ ਸਾਹਿਬ ਨੇ ਕਿਹਾ ਵੀ ਮੈਂ ਕਿਤੇ ਨਾ ਕਿਤੇ ਮੈਨੇਜ ਕਰਦਾ। ਫਿਰ ਜਿਹੜਾ ਇਹਨਾਂ ਕੋਲ ਐਮਰਜੈਂਸੀ ਡਿਊਟੀ ਲਈ ਹੁੰਦਾ ਟਰਾਂਸਫਾਰਮ, ਉਹ ਟੈਂਪਰੇਰਲੀ ਸਾਡੀ ਸਪਲਾਈ ਸ਼ੁਰੂ ਕੀਤੀ ਆ। ਜੇ ਦੁਬਾਰਾ ਵੀ ਟਰਾਂਸਫਾਰਮ 100 ਦਾ ਰੱਖਿਆ, ਉਹਨੇ ਲੋਡ ਨਹੀਂ ਚੱਕਣਾ।
ਇੱਕ ਤਾਂ ਉਹ ਡਿਵਰਸ਼ਨ ਹੋਣੀ ਚਾਹੀਦੀ ਹੈ, ਲੋਡ ਜਿਹੜਾ ਆ ਡਿਵਰਟ ਕਰਨਾ ਚਾਹੀਦਾ। ਵੱਡੀ ਗੱਲ ਇਹ ਹੈ ਵੀ ਡੀਲਿੰਗ ਬਹੁਤ ਸਭ ਤੋਂ ਜ਼ਰੂਰੀ ਹੈ, ਕਿਉਂਕਿ ਮੁਲਾਜ਼ਮ ਥੋੜ੍ਹੇ ਆ, ਮੁਲਾਜ਼ਮ ਪੂਰੇ ਨਹੀਂ ਗੇ, ਕੰਮ ਦਾ ਭਾਰ ਬਹੁਤ ਆ, ਪਰ ਬੋਲਣਾ ਤਾਂ ਘੱਟੋ ਘੱਟ ਠੀਕ ਚਾਹੀਦਾ। ਅੱਜ ਵੀ ਆ ਕੇ ਜਦੋਂ ਅਸੀਂ ਬੇਨਤੀ ਕੀਤੀ ਜੇਈ ਸਾਹਿਬ ਨੂੰ, ਉਹਨੇ ਕਿਹਾ ਵੀ ਮੈਂ ਨਹੀਂ ਤੁਹਾਨੂੰ ਜਾਣਦਾ, ਤੁਸੀਂ ਕੌਣ ਆ, ਮੈਂ ਆਪਣੀ ਮਰਜ਼ੀ ਨਾਲ ਕੰਮ ਕਰਨਾ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ। ਅਸੀਂ ਉਹਨੂੰ ਕਿਹਾ ਵੀ ਤੁਹਾਡੀ ਯੂਨੀਅਨ ਬੜੀ ਚੰਗੀ ਆ, ਸਾਡੇ ਨਾਲ ਚੰਗੇ ਰਿਲੇਸ਼ਨ ਆ। ਉਹ ਕਹਿੰਦਾ ਮੈਂ ਯੂਨੀਅਨ ਨੂੰ ਵੀ ਨਹੀਂ ਮੰਨਦਾ। ਤਾਂ ਇਸ ਕਰਕੇ ਅਸੀਂ ਅੱਜ ਜਿੰਨੇ ਨੁਮਾਇੰਦੇ ਆਏ ਆ, ਅਸੀਂ ਸਾਈਨ ਕਰਕੇ ਐਕਸੀਅਨ ਸਾਹਿਬ ਨੂੰ ਦੇ ਰਹੇ ਆ ਤੇ ਇਦਾਂ ਦੀ ਡੀਲਿੰਗ ਵਾਲੇ ਬੰਦੇ ਨੂੰ ਭਾਵੇਂ ਓਵਰਲੋਡ ਵੀ ਹੋਵੇ, ਅਸੀਂ ਕੋਆਪਰੇਟ ਕਰਨ ਨੂੰ ਤਿਆਰ ਆ। ਉਹਨੂੰ ਸਸਪੈਂਡ ਕਰਨਾ ਚਾਹੀਦਾ। ਬਦਲੀ ਨਾਲ ਕੋਈ ਫਾਇਦਾ ਨਹੀਂ ਹੋਣਾ, ਜਿੱਥੇ ਜਾਊਗਾ ਉੱਥੇ ਤੰਗ ਕਰੂਗਾ। ਇਹਨੂੰ ਸਸਪੈਂਡ ਕਰੋ। ਇਹਦੇ ਥਾਂ ਤੇ ਸਾਡੇ ਪਿੰਡ ਦੇ ਵਿੱਚ ਜਿਹੜਾ ਇੱਥੇ ਰਹਿੰਦਾ ਹੋਵੇ, ਉਹ ਜੇਈ ਸਾਡੇ ਇੱਥੇ ਲਾਇਆ ਜਾਵੇ ਤਾਂ ਕਿ ਬਿੱਲ ਇੱਕ ਵੇਲੇ ਅਸੀਂ ਮਿਲ ਸਕੀਏ।
ਹੁਣ ਜੇਈ ਜਦ ਤੱਕ ਨਹੀਂ ਬਦਲਦੇ ਤਦ ਤੱਕ ਦਾ ਕੀ? ਕਿਉਂਕਿ ਦਿਨ ਬੜੇ ਗਰਮੀ ਦੀ ਹੈਗੀ, ਬਹੁਤ ਔਖਾ ਹੈ ਲੋਕਾਂ ਦਾ ਰਹਿਣਾ, ਜੇ ਨਹੀਂ ਜਦ ਤੱਕ ਇਹਦੀ ਬਦਲੀ ਕਰਦੇ।
ਅਸੀਂ ਇਹ ਤੋਂ ਪਹਿਲਾਂ ਐਸਡੀਐਮ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਅੱਜ ਕਹਿ ਦਿੱਤਾ ਵੀ ਕਿਉਂਕਿ ਆਹ ਜਿਹੜਾ ਕੋਡ ਆਫ ਕੰਡਕਟ ਲੱਗਾ ਆ, ਇਹਦੇ ਕਰਕੇ ਇਮੀਡੀਏਟ ਨਵੇਂ ਟਰਾਂਸਫਾਰਮਰ ਰੱਖਣੇ ਔਖੇ ਆ। ਉਹ ਡਿਵਰਟ ਕਰਨ ਲਈ ਅੱਜੇ ਸ਼ਾਮ ਨੂੰ ਅਸੀਂ ਮੌਕਾ ਰੱਖ ਲਿਆ, ਨਵਾਂ ਥਾਂ ਨੂੰ ਦਿਖਾਵਾਂਗੇ, ਉਹਦਾ ਲੋਡ ਜਿਹੜਾ ਆ ਅਨਲੋਡ ਕੀਤਾ ਜਾਊਗਾ। ਇਹ ਤਾਂ ਇੱਕ ਮਸਲਾ ਆ, ਇਕੱਲੇ ਇੱਕ ਮਸਲੇ ਦਾ ਗੱਲ ਨਹੀਂ, ਗੱਲ ਹੈਗੀ ਟੋਟਲ ਡੀਲਿੰਗ ਦੀ। ਇਹ ਮਸਲਾ ਤਾਂ ਸਾਡਾ ਹੱਲ ਹੋ ਜਾਊਗਾ, ਅੱਜ ਨਾ ਹੋਊਗਾ 2 ਦਿਨ ਬਾਅਦ ਹੋ ਜਾਊਗਾ, ਪਰ ਕੋਆਪਰੇਸ਼ਨ ਤਾਂ ਇਹ ਹੁੰਦੀ ਵੀ ਸਾਡੀ ਆਹ ਮਜਬੂਰੀ ਆ, ਸਾਡੇ ਟਰਾਂਸਫਾਰਮਰ ਇਹਨਾਂ ਨੂੰ ਛੇ ਹੁੰਦੇ ਆ, ਇਹਨਾਂ ਤੋਂ ਸੱਤਵਾਂ ਹੋ ਜਾਵੇ ਇਹਨਾਂ ਦੇ ਗਲ ਪੈਂਦਾ। ਅਸੀਂ ਉਹ ਵੀ ਕਈ ਵਾਰੀ ਕੋਆਪਰੇਟ ਕਰਦੇ ਤਾਂ ਵੀ ਚਲੋ ਥੋੜ੍ਹੇ ਥੋੜ੍ਹੇ ਪੈਸੇ ਪਾ ਲਓ, ਪਰ ਇਹ ਕੋਆਪਰੇਟ ਨਹੀਂ ਕਰਨ ਦੀ ਬਜਾਏ ਆਪਣੀ ਅਥਾਰਟੀ ਜਿਹੜੀ ਆ ਦਿਖਾ ਰਹੇ ਆ। ਅੱਜ ਵੀ ਸਾਨੂੰ ਐ ਨੂੰ ਇਹਨੇ ਮੈਸੇਜ ਡੀਲ ਕੀਤਾ, ਬਹੁਤ ਭੈੜਾ ਬੋਲਿਆ। ਅਸੀਂ ਉਹ ਤੋਂ ਸਾਨੂੰ ਬੁਰਾ ਲੱਗਾ। ਐਸਡੀਓ ਸਾਹਿਬ ਦਾ ਅਸੀਂ ਧੰਨਵਾਦ ਵੀ ਕੀਤਾ ਵੀ ਰਾਤ 2 ਵਜੇ ਤੱਕ ਜਿੰਨਾ ਚਿਰ ਸਪਲਾਈ ਚਾਲੂ ਨਹੀਂ ਹੋਈ, ਉਹ ਲਗਾਤਾਰ ਡੀਲਿੰਗ ਵਿੱਚ ਰਹੇ।
ਅੱਜ ਸਾਰਾ ਜਿਹੜਾ ਆਪਣਾ ਇੱਥੇ ਪਿੰਡ ਵਾਸੀ ਇਕੱਠੇ ਹੋਏ, ਪਹਿਲਾਂ ਵੀ ਇਲਾਕੇ ਵਾਲੇ ਲੋਕ ਇੱਥੇ ਆਉਂਦੇ ਰਹੇ ਆ। ਜਿਹੜੀ ਕਿ ਆ ਬਿਜਲੀ, ਇੱਕ ਤਾਂ ਭਿਆਨਕ ਗਰਮੀ ਪੈ ਰਹੀ ਆ, ਉਹ ਜਿਹੜੀ ਬਿਜਲੀ ਸਪਲਾਈ ਆ ਉਹ ਬਹੁਤ ਬਦਤਰ ਆ। ਤੇ ਚਲੋ ਪ੍ਰੋਬਲਮਾਂ ਗਰਮੀ ਵਿੱਚ ਆ ਜਾਂਦੀਆਂ, ਅਸੀਂ ਸਾਰੇ ਸਮਝਦੇ ਹਾਂ। ਤੇ ਉਹਦੇ ਵਾਸਤੇ ਪਰ ਇਹ ਜ਼ਰੂਰ ਸੀ ਵੀ ਜਿਹੜਾ ਮਹਿਕਮਾ ਨੂੰ ਸੁਹਿਰਦ ਹੋਣਾ ਚਾਹੀਦਾ, ਲੋਕਾਂ ਦੀ ਸਮੱਸਿਆ ਨੂੰ ਸਮਝਣਾ ਚਾਹੀਦਾ। ਐਸਡੀਓ ਸਾਹਿਬ ਦੇ ਬਹੁਤ ਧੰਨਵਾਦੀ ਆ, ਮੌਕੇ ਤੇ ਉਹਨੇ ਸਾਰਾ ਕੁਝ ਕਰਾਇਆ। ਪਰ ਜਿਹੜੇ ਸਾਡੇ ਇੱਥੇ ਜੇਈ ਸਾਹਿਬ ਆ, ਇਹਨਾਂ ਦੀ ਲੋਕਾਂ ਨਾਲ ਡੀਲਿੰਗ ਸਹੀ ਨਹੀਂ, ਨਾ ਇਹ ਲੋਕਾਂ ਦਾ ਦਰਦ ਸਮਝਦੇ ਆ। ਤੇ ਸਾਡੀ ਗੁਜ਼ਾਰਿਸ਼ ਆ ਉੱਪਰਲੇ ਜਿਹੜਾ ਮਹਿਕਮਾ ਵੀ ਇਹਦਾ ਧਿਆਨ ਦਿੱਤਾ ਜਾਵੇ ਤਾਂ ਕਿ ਜਿਹੜੇ ਤੁਹਾਡੇ ਜਿਹੜੇ ਨੁਮਾਇੰਦੇ ਇੱਥੇ ਦਫ਼ਤਰਾਂ 'ਚ ਬਿਠਾਏ ਹੋ ਆ, ਇਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨੀਆਂ ਤੇ ਇਹਨਾਂ ਨੂੰ ਥੋੜ੍ਹਾ ਦਿਸ਼ਾ ਨਿਰਦੇਸ਼ ਜਾਰੀ ਕਰੋ ਕਿ ਆਹ ਐਮਰਜੈਂਸੀ ਇੱਕ ਤਰ੍ਹਾਂ ਨਾਲ ਹੁੰਦੀ 2-3 ਮਹੀਨੇ ਦੀ। ਇਹਦੇ ਵਿੱਚ ਜਿਹੜੇ ਬਜ਼ੁਰਗ ਸਾਡੇ ਲੋਕ ਆ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ, ਸਾਹ ਦੀਆਂ ਪ੍ਰੋਬਲਮਾਂ, ਛੋਟੇ ਬੱਚੇ, ਬੱਚਿਆਂ ਦੀ ਪੜ੍ਹਾਈ, ਸਾਰਾ ਤਾਣਾ ਬਾਣਾ ਬਿਜਲੀ ਤੇ ਆ। ਇਨਵਰਟਰ ਵੀ ਚਾਰਜ ਕਰਨ ਨੂੰ ਹਟ ਜਾਂਦੇ ਆ, ਦੋ ਦੋ ਦਿਨ ਬਿਜਲੀ ਨਹੀਂ ਆਉਂਦੀ। ਸੋ ਸਾਰਿਆਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ ਆ ਕਿ ਮਹਿਕਮੇ ਵਾਸਤੇ ਸਾਨੂੰ ਜਿਹੜੇ ਲੋਕਲ ਜੇਈ ਸਾਹਿਬ ਆ, ਇਹਨਾਂ ਤੇ ਬਹੁਤ ਗਿਲਾ ਆ, ਇਹਨਾਂ ਦੀ ਜਿਹੜੀ ਆ ਬਦਲੀ ਕੀਤੀ ਜਾਵੇ।
ਅੱਜ ਅਸੀਂ ਸਾਰੇ ਰੁੜਕਾ ਪੱਤੀ ਬੁੱਲੇ ਦੇ ਰੁੜਕਾ ਕਲਾਂ ਤੋਂ ਸਾਰੀਆਂ ਬੀਬੀਆਂ ਤੇ ਸਾਡੇ ਪਾਸੇ ਦੇ ਸਾਰੇ ਨੁਮਾਇੰਦੇ ਇਕੱਠੇ ਹੋ ਕੇ ਆਏ ਆ ਬਿਜਲੀ ਦਫ਼ਤਰ ਤੇ ਜੇਈ ਦਾ ਖਿਲਾਫ, ਕਿਉਂਕਿ ਜੇਈ ਦਾ ਜਿਹੜਾ ਬੋਲਣ ਦਾ ਢੰਗ ਤਰੀਕਾ ਜਾਂ ਡੀਲ ਕਰਨ ਦਾ ਉਹ ਵਧੀਆ ਨਹੀਂ ਸੀਗਾ ਤੇ ਨਾ ਸਾਡੀ ਸੁਣਵਾਈ ਕਰ ਰਿਹਾ ਸੀਗਾ। ਇਸ ਕਰਕੇ ਅਸੀਂ ਬੀਬੀਆਂ ਬੰਦੇ ਸਾਰੇ ਇਕੱਠੇ ਹੋ ਕੇ ਉਹਦੇ ਖਿਲਾਫ ਆਏ ਸੀਗੇ, ਪਰ ਉਹਦਾ ਬਿਹੇਵੀਅਰ ਉਹੀ ਸੀ।
ਕਿੰਨੇ ਦਿਨ ਤੋਂ ਬੱਤੀ ਬੰਦ ਹੈ ਆਪਣੇ ਪਾਸ?
4 ਦਿਨ ਤੋਂ ਬੱਤੀ ਬੰਦ ਆ। ਸਾਡੇ ਬੱਚਿਆਂ ਦੀ ਸਾਰੀਆਂ ਆਨਲਾਈਨ ਪੜ੍ਹਾਈਆਂ ਆ, ਬਜ਼ੁਰਗ ਆ, ਸਿਆਣੇ ਆ, ਬਿਮਾਰ ਆ, ਜਿਨ੍ਹਾਂ ਨੂੰ ਬਿਜਲੀ ਦੀ ਬਹੁਤ ਲੋੜ ਆ, ਪਰ ਇਹ ਕੋਆਪਰੇਟ ਤਾਂ ਕਰੇ ਸਾਡੇ ਨਾਲ।
ਦੋ ਜਣੇ ਤਾਂ ਹਸਪੀਟਲ ਪਹੁੰਚ ਗਈਆਂ ਲੇਡੀਜ਼, ਸਿਆਣੇ ਗਏ ਉਹ ਆ ਲੈ ਕੇ ਰਾਤ ਦੇ ਗਾਲਾਂ ਕੱਢਦੇ ਆ।
4 ਦਿਨ ਤੋਂ ਬੰਦ ਆ ਤੇ ਉਹ ਤਾਂ ਫੋਨ ਵੀ ਨਹੀਂ ਚੱਕਦੇ, ਅੱਗੇ ਗਾਲਾਂ ਕੱਢਦੇ ਆ।